ਬਹੁਤ ਬਹੁਤ ਧੰਨਵਾਦ। ਅੱਜ ਆਪਾਂ ਉਸ ਸੰਧੀ ਦੀ ਗੱਲ ਕਰ ਰਹੇ ਹਾਂ, ਜਿਹੜੀ ਸੰਧੀ ਇਸ ਸਥਾਨ ਤੇ ਹੋਈ ਸੀਗੀ 1831 ਦੇ ਵਿੱਚ। ਔਰ ਬਹੁਤ ਲੰਬਾ ਸਮਾਂ ਲੰਘ ਗਿਆ ਦੇਸ਼ ਆਜ਼ਾਦ ਹੋਏ ਨੂੰ, ਸਾਰਾ ਕੁਝ ਹੋ ਗਿਆ। ਅਸੀਂ ਇਹ ਕਹਿੰਦੇ ਹਾਂ ਫਲਾਣੇ ਰਾਜ ਆ ਗਏ, ਫਲਾਣੀ ਸਰਕਾਰ ਆ ਗਈ, ਪਰ ਇਸ ਸੰਧੀ ਦਾ ਦਿਵਸ ਜਿਹੜਾ ਸੀ ਉਹ ਕਦੇ ਕਿਸੇ ਨੇ ਨਹੀਂ ਮਨਾਇਆ। ਅੱਜ ਮਨਾ ਰਹੀ ਆ ਪੁਕਾਰ ਫਾਊਂਡੇਸ਼ਨ, ਗੁਰਵਿੰਦਰ ਸਿੰਘ ਸੈਣੀ ਸਾਹਿਬ ਔਰ ਇੰਟਰਨੈਸ਼ਨਲ ਪੰਜਾਬੀ ਫਾਊਂਡੇਸ਼ਨ, ਗੁਰਚਰਨ ਸਿੰਘ ਬਰਵੈਸ ਸਾਹਿਬ। ਅਸੀਂ ਇਹਨਾਂ ਦੇ ਇਸ ਉਪਰਾਲੇ ਨੂੰ ਜਿੱਥੇ ਸ਼ਲਾਘਾ ਕਰਦੇ ਹਾਂ ਕਿ ਇਹਨਾਂ ਨੇ ਬਹੁਤ ਸੋਹਣਾ ਉੱਦਮ ਕੀਤਾ, ਤੁਸੀਂ ਸਾਰਿਆਂ ਨੇ ਸਾਥ ਦਿੱਤਾ, ਸਹਿਯੋਗ ਦਿੱਤਾ, ਤੁਹਾਡਾ ਸਾਰਿਆਂ ਦਾ ਕੋਟ-ਕੋਟ ਧੰਨਵਾਦ। ਆਪਾਂ ਸਾਰਿਆਂ ਨੇ ਬਹੁਤ ਇਤਿਹਾਸ ਦੀਆਂ ਗੱਲਾਂ ਕੀਤੀਆਂ ਵੀ ਨੇ ਤੇ ਕਰਨੀਆਂ ਵੀ ਨੇ। ਢਾਡੀ ਜਥੇ ਵੀ ਇਤਿਹਾਸ ਦੀ ਗੱਲ ਕਰਨਗੇ, ਕੀਰਤਨੀਏ ਵੀਰ ਵੀ ਆਪਣੇ ਇਤਿਹਾਸ ਦੀ ਗੱਲ ਕਰਨਗੇ, ਪਰ ਇਤਿਹਾਸ ਨਾਲੋਂ ਜਿਹੜਾ ਜ਼ਰੂਰੀ ਹੈਗਾ ਸਮੇਂ ਦੇ ਉੱਤੇ ਗੱਲ ਕਰਨੀ। ਜਿਹੜਾ ਮੌਜੂਦਾ ਸਮਾਂ ਚੱਲ ਰਿਹਾ, ਇਹਦੇ ਉੱਤੇ ਆਪਾਂ ਵਿਚਾਰਾਂ ਜ਼ਰੂਰ ਕਰੀਏ ਸਮੇਂ-ਸਮੇਂ ਸਿਰ ਕਿ ਹੁਣ ਕੀ ਕੀਤਾ ਜਾਣਾ ਚਾਹੀਦਾ ਜਾਂ ਮੈਂ ਕੀ ਕਰੂੰਗਾ, ਮੇਰਾ ਕੀ ਯੋਗਦਾਨ ਹੋਊਗਾ ਅੱਜ ਦੇ ਸਮੇਂ ਦੇ ਵਿੱਚ, ਜੋ ਅੱਜ ਕੀਤਾ ਜਾਣਾ। ਜੋ ਇਹਨਾਂ ਦੋਹਾਂ ਫਾਊਂਡੇਸ਼ਨਾਂ ਨੇ ਕੀਤਾ, ਉਹ ਸ਼ਲਾਘਣਯੋਗ ਆ, ਪਰ ਜੋ ਅਸੀਂ ਕਰਾਂਗੇ, ਉਹ ਕੀ ਉੱਦਮ ਹੋਊਗਾ, ਉਹ ਕੀ ਕਾਰਜ ਹੋਊਗਾ, ਜਿਹਦੇ ਨਾਲ ਆਪਾਂ ਆਪਣੇ ਬੱਚਿਆਂ ਨੂੰ, ਆਪਣੀਆਂ ਪੀੜ੍ਹੀਆਂ ਨੂੰ, ਆਪਣੀ ਕੌਮ ਨੂੰ ਤੇ ਆਪਣੇ ਪੰਜਾਬ ਨੂੰ ਬਚਾ ਸਕੀਏ। ਆਪਾਂ ਸਾਰੇ ਹੀ ਇਸ ਗੱਲ ਤੇ ਚਿੰਤਾ ਕਰਦੇ ਹਾਂ ਕਿ ਸਾਡੇ ਬੱਚੇ ਵਿਦੇਸ਼ਾਂ ਨੂੰ ਭੱਜ ਰਹੇ ਨੇ। ਉਹਨਾਂ ਦਾ ਕਾਰਨ ਵੀ ਜਾਣਦੇ ਹਾਂ, ਆਪਾਂ ਯਤਨ ਵੀ ਕਰਨ ਲੱਗੇ ਹਾਂ ਉਹ ਵਾਪਸ ਆ ਜਾਣ, ਪਰ ਉਸ ਤੋਂ ਵੀ ਕਿਤੇ ਖਤਰਨਾਕ ਆ ਕਿ ਸਾਡੇ ਬੱਚੇ ਭਾਵੇਂ ਉੱਧਰ ਰਹਿਣ, ਭਾਵੇਂ ਇੱਧਰ ਰਹਿਣ, ਇੱਕ ਨਵੀਂ ਟੈਕਨੋਲੋਜੀ ਜਿਹੜੀ ਲਗਾਤਾਰ ਸਾਡੇ ਮੋਬਾਈਲਾਂ ਰਾਹੀਂ ਘਾਤ ਕਰ ਰਹੀ ਆ, ਸਾਡੇ ਹੱਥਾਂ 'ਚ ਆ ਗਈ ਆ। ਉਹ ਭਾਵੇਂ ਮੇਰੇ ਹੱਥਾਂ 'ਚ ਵੀ ਆ, ਤੁਹਾਡੇ ਹੱਥਾਂ 'ਚ ਵੀ ਆ ਤੇ ਤੁਹਾਡੇ ਬੱਚਿਆਂ 'ਚ ਵੀ ਆ। ਉਹ ਟੈਕਨੋਲੋਜੀ ਬੜੀ ਖਤਰਨਾਕ ਆ। ਔਰ ਉਹ ਟੈਕਨੋਲੋਜੀ ਦੇ ਵਿੱਚ ਇੱਕ ਪਹਿਲੇ ਹੀ ਖਤਰਨਾਕ ਸੀ, ਇੱਕ ਨਵੀਂ ਚੀਜ਼ ਜਿਹੜੀ ਐਡ ਹੋ ਗਈ ਆ AI, ਇਹ ਤਾਂ ਵਾਕਈ ਖਤਰਨਾਕ ਐਸੀ ਆ ਗਈ ਕਿ ਇਹਨੇ ਤੁਹਾਡੀਆਂ ਅਣਖਾਂ, ਤੁਹਾਡੀਆਂ ਕਿਸੇ ਵੀ ਚੀਜ਼ ਦੀਆਂ ਜਿਹੜੀਆਂ ਅਸੀਂ ਹੁਣ ਤੱਕ ਦੁਹਾਈਆਂ ਦਿੰਦੇ ਆਏ ਆ ਜਾਂ ਮਾਣ ਮਹਿਸੂਸ ਕਰਦੇ ਆਏ ਆ, ਉਹ ਨਹੀਂ ਰਹਿਣ ਦੇਣੀਆਂ।
ਇਹਦੇ ਉੱਤੇ ਆਪਾਂ ਨਾ ਚਾਹੁੰਦੇ ਹੋਏ ਵੀ ਕੁਝ ਨਹੀਂ ਕਰ ਪਾਵਾਂਗੇ। ਇਹ ਵੀ ਯਾਦ ਰੱਖਿਓ ਕਿ ਜੇਕਰ ਅਸੀਂ ਇੱਥੇ ਪ੍ਰਣ ਵੀ ਕਰ ਲਈਏ ਕਿ ਅਸੀਂ ਮੋਬਾਈਲ ਨੂੰ ਛੱਡ ਦਾਂਗੇ, ਪਰ ਲੋਕਾਂ ਨੇ ਮੋਬਾਈਲ ਨਹੀਂ ਛੱਡਣਾ। ਸਾਡੀਆਂ ਖਾਸ ਕਰਕੇ ਅਣਖੀ ਲੋਕਾਂ ਦੀਆਂ ਤਾਂ ਆਬਰੂ ਪਹਿਲਾਂ ਲੁੱਟੀ ਜਾਊਗੀ। ਉਹਨਾਂ ਨੂੰ ਬਦਨਾਮ AI ਨਾਲ ਸਭ ਤੋਂ ਪਹਿਲਾਂ ਕੀਤਾ ਜਾਊਗਾ। ਜਿਹੜਾ ਅਣਖੀ ਹੋਊਗਾ, ਜਿਹੜਾ ਅਣਖ ਦੀ ਗੱਲ ਕਰੂਗਾ, ਜਿਹੜਾ ਗੈਰਤ ਦੀ ਗੱਲ ਕਰੂਗਾ, ਜਿਹੜਾ ਪੰਜਾਬ ਦੀ ਗੱਲ ਕਰੂਗਾ, ਉਹਨੂੰ ਸਭ ਤੋਂ ਪਹਿਲਾਂ ਧੱਜੀਆਂ ਉਡਾਈਆਂ ਜਾਣਗੀਆਂ ਉਹਦੀਆਂ ਇਸ AI ਦੇ ਨਾਲ। ਇਹ AI ਇੰਨੀ ਖਤਰਨਾਕ ਆ, ਜੇ ਅਗਰ ਸਿੱਧੂ ਮੂਸੇਵਾਲਾ ਮਰ ਗਿਆ, ਉਹ ਅੱਜ ਦੁਨੀਆ ਦੇ ਵਿੱਚ ਹੈ ਨਹੀਂ, ਕੋਈ ਆਵਾਜ਼ ਉਹਦੇ ਗੀਤ ਗਾ ਸਕਦਾ, ਉਹਦੀ ਆਵਾਜ਼ 'ਚ ਅੱਜ ਵੀ ਗੀਤ ਰਿਕਾਰਡ ਹੋ ਰਹੇ ਨੇ। ਤਾਂ ਇਹਦਾ ਮਤਲਬ ਮੈਂ ਮਸ਼ਹੂਰ ਹੋ ਗਿਆ, ਫਰਾਂਸ ਸਾਹਿਬ ਮਸ਼ਹੂਰ ਹੋ ਗਏ, ਆਹ ਮਸ਼ਹੂਰ ਹੋ ਗਿਆ, ਇਹ ਪੰਜਾਬ ਦੇ ਹੱਕ ਦੀ ਗੱਲ ਕਰਦੇ ਨੇ। ਕੱਲ੍ਹ ਨੂੰ ਕਿਸੇ ਨੇ ਮੇਰੀ ਉਹ ਆਵਾਜ਼ 'ਚ AI ਦੇ ਵਿੱਚ ਇੱਕ ਐਸਾ ਮੈਸੇਜ ਰਿਕਾਰਡ ਕਰ ਦੇਣਾ ਜਿਹੜਾ ਸਾਡੇ ਲਈ ਖਤਰਨਾਕ ਹੋਊਗਾ। ਪਹਿਲਾਂ ਉਹਨੇ ਮੇਰੀਆਂ ਧੱਜੀਆਂ ਉਡਾ ਦੇਣੀਆਂ ਨੇ, ਫਿਰ ਮੇਰੇ ਜਿੰਨੇ ਕੀਤੇ ਕੰਮ ਨੇ ਉਹਦੀਆਂ ਧੱਜੀਆਂ ਉਡਾ ਦੇਣੀਆਂ ਨੇ ਕਿ ਯਾਰ ਇਹ ਤਾਂ ਬੰਦਾ ਐਂ ਬੋਲਦਾ ਰਿਹਾ। ਕੋਈ ਵੀ ਮੇਰੇ ਦਰਬਾਰ ਸਾਹਿਬ ਦੇ ਉੱਤੇ ਕਮੈਂਟ ਕਰ ਦੇਣਗੇ ਮੇਰੀ ਆਵਾਜ਼ ਦੇ ਵਿੱਚ, ਕੋਈ ਵੀ ਕਿਸੇ ਹੋਰ ਚੀਜ਼ 'ਚ ਕਰ ਦੇਣਗੇ। AI ਤੁਹਾਡੀਆਂ ਧੱਜੀਆਂ ਉਡਾਉਣ ਲਈ ਤਿਆਰ ਬੈਠੀ ਆ ਔਰ ਨਾ ਚਾਹੁੰਦੇ ਹੋਏ ਵੀ ਅਸੀਂ ਕੁਝ ਨਹੀਂ ਕਰ ਪਾ ਰਹੇ। ਔਰ ਅਸੀਂ ਉਹਨੂੰ ਆਉਂਦਿਆਂ ਦੇਖ ਰਹੇ ਹਾਂ, ਮੈਂ ਤਾਂ ਦੇਖ ਰਿਹਾ ਕਿ ਇੱਕ ਬਹੁਤ ਵੱਡਾ ਰਾਖਸ਼ ਜਿੰਨ ਜਿਹੜਾ AI ਦੇ ਨਾਂ ਦੇ ਉੱਤੇ ਸਾਡੇ ਉੱਤੇ ਹਮਲਾ ਕਰਨ ਲੱਗਿਆ। ਕਦੋਂ ਸਾਡੀ ਧੀ ਭੈਣ ਦੇ ਨਾਲ ਸਾਡੀ ਉਹ ਵੀਡੀਓ ਬਣਾ ਦੇਵੇ AI, ਸਾਨੂੰ ਆਪ ਨੂੰ ਨਹੀਂ ਪਤਾ ਲੱਗਣਾ। ਕੀ ਕੁਝ ਹੋਣਾ, ਇਹ ਸਮੇਂ ਨੇ ਤੁਹਾਨੂੰ ਆਗਿਆ ਦੇਣੀ ਆ, ਇਹ ਸਮਾਂ ਦੱਸੂਗਾ, ਪਰ ਦਿਖਾਈ ਬਹੁਤ ਦੇ ਰਿਹਾ। ਇਸ ਕਰਕੇ ਆਪਣੇ ਬੱਚਿਆਂ ਨੂੰ ਤੇ ਸਾਨੂੰ ਆਪਣੇ ਆਪ 'ਚ ਇੱਕ ਸਟਰੋਂਗ ਹੋਣਾ ਪੈਣਾ ਕਿ ਹਾਲਾਤ ਕੋਈ ਵੀ ਹੋਣ, ਵਿਸ਼ਾ ਕੋਈ ਵੀ ਹੋਵੇ, ਸਾਡੀ ਵੀਡੀਓ ਕਿੱਦਾਂ ਦੀ ਵੀ ਆ ਜਾਵੇ, ਅਸੀਂ ਭਰੋਸਾ ਨਹੀਂ ਛੱਡਣਾ। ਅਸੀਂ ਇੱਕ ਦੂਜੇ ਦੇ ਉੱਤੇ ਯਕੀਨ ਕਰਨਾ, ਜਿਹੜਾ ਜਲਦੀ ਤੋਂ ਜਲਦੀ ਟੁੱਟਿਆ ਜਾ ਰਿਹਾ। ਮੈਂ ਬਜ਼ੁਰਗਾਂ ਦੀ ਗੱਲ ਕਰਦਾ ਸੀ, ਜਿੰਦੇ ਨਹੀਂ ਸੀਗੇ, ਜਿੰਦੇ ਅਸੀਂ ਭਰੋਸਗੀ ਦੇ ਵਿੱਚ ਜੇ ਸਾਡੀ ਬੇਵਿਸ਼ਵਾਸੀ ਹੋਈ ਤਾਂ ਜਿੰਦੇ ਲੱਗੇ, ਕੁੰਡੇ ਲੱਗੇ, ਕੰਧਾਂ ਹੋਈਆਂ। ਅੱਜ ਤਾਂ ਇਹੋ ਜਿਹਾ ਭਰੋਸਾ ਉੱਠ ਖੜਿਆ ਕਿ CCTV ਕੈਮਰੇ ਲਾਤੇ। ਦੁਕਾਨਾਂ ਜਿਹੜੀਆਂ ਕਿ ਗਾਹਕ ਨੂੰ ਰੱਬ ਦਾ ਰੂਪ ਮੰਨਦੀਆਂ ਸੀ, ਉਹਨਾਂ ਰੱਬ ਨੂੰ ਰੂਪ ਨੂੰ ਆਉਂਦੇ ਨੂੰ ਦੇਖਣ ਵਾਸਤੇ ਵੀ ਕੈਮਰੇ ਲਾਉਣੇ ਪੈ ਗਏ ਆ। ਇਹ ਚੀਜ਼ ਨੂੰ ਆਪਾਂ ਸਮਝੀਏ। ਉਹਦੇ ਉੱਤੇ ਵੀ ਬੇਇਤਬਾਰੀ ਹੋ ਗਈ ਆ, ਹਰ ਜਗ੍ਹਾ ਤੇ ਬੇਇਤਬਾਰੀ ਹੋ ਗਈ ਆ। ਸਾਨੂੰ ਆਪਣੇ ਬੱਚਿਆਂ ਤੇ ਯਕੀਨ ਨਹੀਂ, ਸਾਨੂੰ ਆਪਣੇ ਮਾਪਿਆਂ ਤੇ ਯਕੀਨ ਨਹੀਂ, ਸਾਨੂੰ ਆਪਣੇ ਭੈਣ ਭਰਾਵਾਂ ਤੇ ਯਕੀਨ ਨਹੀਂ। ਸਵੇਰ ਤੋਂ ਲੈ ਕੇ ਸ਼ਾਮ ਤੱਕ ਕਮੈਂਟ ਅਸੀਂ ਨੈਗੇਟਿਵ ਪਾ ਰਹੇ ਹਾਂ, ਇੱਕ ਦੂਜੇ ਦੇ ਖਿਲਾਫ ਪਾ ਰਹੇ ਹਾਂ। ਆਪਾਂ ਇਸ ਗੱਲ ਨੂੰ ਸਮਝੀਏ, ਪਹਿਰਾ ਦਈਏ ਕਿ ਅਸੀਂ ਦੁਬਾਰਾ ਇਕੱਠੇ ਹੋਣੇ ਸ਼ੁਰੂ ਹੋਈਏ, ਦੁਬਾਰਾ ਆਪਾਂ ਇੱਕ ਦੂਜੇ ਤੇ ਵਿਸ਼ਵਾਸ ਕਰਨਾ ਸਿੱਖੀਏ, ਟੀਮਾਂ ਬਣਾਉਣੀਆਂ ਸਿੱਖੀਏ, 100-100 ਬੰਦੇ ਦਾ, 200-200 ਬੰਦੇ ਦਾ ਆਪਣਾ ਇੱਕ ਇੱਕ ਗਰੁੱਪ ਬਣਾਉਣਾ ਸਿੱਖੀਏ ਕਿ ਮੈਂ 100 ਬੰਦੇ ਨੂੰ ਇਕੱਠਾ ਕਰਕੇ ਲਿਜਾ ਸਕਦਾ, ਚੱਲ ਸਕਦਾ। ਇਹ ਨਹੀਂ ਕਿ ਮੈਂ ਇਕੱਲਾ ਚੱਲ ਸਕਦਾ। ਇਹ ਦੇਖਣਾ ਕਿ ਤੁਸੀਂ ਕਿੰਨੇ ਸੌ ਬੰਦੇ ਨੂੰ ਆਪਣੇ ਨਾਲ ਲੈ ਕੇ ਤੁਰ ਸਕਦੇ ਹੋ।
ਅੱਜ ਦੇ ਟਾਈਮ 'ਚ ਹਰ ਵਿਅਕਤੀ ਆਪਣੀ ਗੱਡੀ ਦੇ ਵਿੱਚ ਇਕੱਲਾ ਜਾਣਾ ਚਾਹੁੰਦਾ, ਕੀ ਉਹਦੀ ਗੱਡੀ ਦੇ ਵਿੱਚ ਚਾਰ ਬੰਦੇ ਵੀ ਬੈਠਣ ਨੂੰ ਤਿਆਰ ਨਹੀਂ ਹੈਗੇ। ਇਹਨਾਂ ਚੀਜ਼ਾਂ ਦੇ ਉੱਤੇ ਆਪਾਂ ਗੌਰ ਕਰੀਏ। ਗੱਲਾਂ ਬਹੁਤ ਨੇ, ਵਿਸ਼ੇ ਬਹੁਤ ਨੇ, ਸਮੇਂ ਦੀ ਧਿਆਨ 'ਚ ਰੱਖਦਿਆਂ ਹੋਇਆਂ ਮੈਂ ਇਹ ਗੱਲ ਕਰਦਾ ਕਿ ਆਪਾਂ ਗੌਰੀਏ, ਇੱਕ ਗਰੁੱਪ ਬਣਾਈਏ, ਟੀਮਾਂ ਬਣਾਈਏ, ਸਾਥ ਦਈਏ, ਜਿਹੜੇ ਲੋਕ ਚੰਗਾ ਉਪਰਾਲਾ ਕਰਦੇ ਨੇ ਉਹਨਾਂ ਦਾ ਸਾਥ ਦਈਏ। ਬਹੁਤ ਕੁਝ ਹੈ ਕਹਿਣ ਨੂੰ, ਧਿਆਨ ਦਿਓ। ਖਾਸ ਕਰਕੇ ਅਣਖਾਂ ਦੀ ਜਿਹੜੀ ਗੱਲ ਹੈਗੀ ਆ, ਅਣਖ ਆਪਣੀ ਜਗ੍ਹਾ ਤੇ ਬਿਲਕੁਲ ਕਾਇਮ ਰੱਖਿਓ। ਕਿਤੇ ਇਹਨਾਂ ਨੂੰ ਖਤਮ ਕਰਨ ਲਈ ਬਹੁਤ ਤੁਰੇ ਫਿਰਦੇ ਨੇ, ਪਰ ਤੁਹਾਡੀ ਅਣਖ ਦੇ ਉੱਤੇ ਚੋਟ ਮਾਰੀ ਜਾਊਗੀ। ਤੇ ਉਸ ਕਰਕੇ ਆ ਜਿਹੜਾ ਦਿਮਾਗ ਆ, ਉਹਨੂੰ ਪੂਰੇ ਤੌਰ ਤੇ ਵਰਤਣਾ। ਸਿਰਫ ਇਹ ਨਾ ਹੋਵੇ ਕਿ ਸਾਨੂੰ ਪਤਾ ਲੱਗਿਆ ਫਲਾਣੇ ਬੰਦੇ ਨੇ ਐਂ ਕਰਤਾ। ਇਸ ਨੂੰ ਸਮਝਣਾ, ਟੈਕਨੋਲੋਜੀ ਨੂੰ ਸਮਝਣਾ ਪੈਣਾ ਤੁਹਾਨੂੰ। ਤੁਹਾਡੇ ਬੱਚੇ ਦੀ ਵੀ ਕੋਈ ਚੀਜ਼ ਆ ਸਕਦੀ ਆ। ਇਸ ਕਰਕੇ ਆਪਣੇ ਆਪ ਨੂੰ ਸ਼ਾਂਤ ਕਰਕੇ ਹਰ ਚੀਜ਼ ਨੂੰ ਪੜ੍ਹ ਲਿਖ ਕੇ ਸੂਝ-ਬੂਝ ਨਾਲ ਆਪਾਂ ਉਸ ਚੀਜ਼ ਦੇ ਉੱਤੇ ਗੌਰ ਕਰੀਏ। ਇਹ ਨਾ ਹੋਵੇ ਅਸੀਂ ਸਿੱਧਾ ਹੀ ਕਮੈਂਟ ਕਰੀਏ ਜਾਂ ਸਿੱਧਾ ਹੀ ਰਿਐਕਸ਼ਨ ਕਰੀਏ। ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ, ਕਿਉਂਕਿ ਮੈਂ ਤਾਂ ਅੰਕਲ ਜੀ ਦਾ ਬੱਚਾ, ਇਹਨਾਂ ਦਾ ਸਤਿਕਾਰ ਆ। ਇਹਨਾਂ ਨੇ ਮੈਨੂੰ ਇੰਨਾ ਪਿਆਰ ਦਿੱਤਾ, ਮੋਹ ਦਿੱਤਾ। ਮੈਂ ਇਹਨਾਂ ਨਾਲ ਪਾਕਿਸਤਾਨ ਦੀ ਵੀ ਯਾਤਰਾ ਕਰਕੇ ਆਇਆ, ਗੁਰੂ ਧਾਮਾਂ ਦੀ ਵੀ ਯਾਤਰਾ ਕਰਕੇ ਆਇਆ। ਮੈਂ ਪਿਛਲੀ ਵਾਰੀ ਵੀ ਦੱਸਿਆ ਸੀਗਾ ਕਿ ਇਹਨਾਂ ਦੀ ਛਤਰ ਛਾਇਆ, ਮਾਤਾ ਜੀ ਹਰਜੀਤ ਕੌਰ ਜੀ ਜਿਹੜੇ ਅੱਜ ਸਾਡੇ ਵਿੱਚ ਨਹੀਂ ਰਹੇ, ਉਹਨਾਂ ਦੀ ਛਤਰ ਛਾਇਆ ਮੇਰੇ ਤੇ ਬਣੀ ਰਹਿੰਦੀ ਆ ਤੇ ਅਸੀਂ ਲਗਾਤਾਰ ਕੋਸ਼ਿਸ਼ ਕਰਨ ਲੱਗੇ। ਮੈਂ ਇੱਕ ਆਖਰੀ ਬੇਨਤੀ ਕਰਕੇ, ਮੇਰੀ ਪਲੀਜ਼, ਉਹ ਵੀ ਬੇਨਤੀ ਬਹੁਤ ਜ਼ਰੂਰੀ ਆ। ਮੈਨੂੰ ਦੱਸੋ ਕਿੰਨੇ ਬੰਦੇ ਨੇ ਜਿਹੜੇ ਢਾਡੀ ਜੱਥਿਆਂ ਨੂੰ ਸੁਣਦੇ ਨੇ, ਕਿੰਨੇ ਕੁ ਸ਼ੇਅਰ ਕਰਦੇ ਨੇ, ਕਿੰਨਾ ਕੁ ਕਮੈਂਟ ਕਰਦੇ ਨੇ, ਜਦ ਕਿ ਸਾਨੂੰ ਪਤਾ ਕਿ ਉਹਨਾਂ ਦੇ ਮੂੰਹਾਂ ਚੋਂ ਬੋਲਿਆ ਗਿਆ ਇੱਕ ਇੱਕ ਲਫ਼ਜ਼ ਸਾਡੇ ਬੱਚਿਆਂ ਦੇ ਕਾਬਲ, ਸਾਡੇ ਯੋਗ ਆ, ਸੁਣਨ ਯੋਗ ਆ, ਪਰ ਅਸੀਂ ਸ਼ੇਅਰ ਨਹੀਂ ਕਰਦੇ। ਉਵੇਂ ਹੀ ਬਹੁਤ ਸਾਰੇ ਵਿਅਕਤੀ ਨੇ ਇਹੋ ਜਿਹੇ ਜਿਹੜੇ ਸਮਾਜ ਦੇ ਵਿੱਚ ਕੁਝ ਚੰਗੀਆਂ ਚੀਜ਼ਾਂ ਕਰਦੇ ਨੇ, ਉਹਨਾਂ ਦੀਆਂ ਵੀਡੀਓ ਵਾਇਰਲ ਨਹੀਂ ਹੁੰਦੀਆਂ, ਉਹਨਾਂ ਦੇ ਬੋਲੇ ਹੋਏ ਚੀਜ਼ਾਂ ਕਮੈਂਟ ਵਾਇਰਲ ਨਹੀਂ ਹੁੰਦੇ। ਮੈਂ ਇੱਥੇ ਬਹੁਤ ਸਾਰੇ ਸੱਜਣ ਅੱਜ ਵੀ ਮੈਨੂੰ ਘੱਟੋ ਘੱਟ 20-25 ਬੰਦੇ ਮਿਲੇ ਨੇ, ਕਹਿੰਦੇ ਬਾਈ ਕੁਲਵੀਰ ਸਿੰਘ ਜੀ, ਤੁਹਾਡੀਆਂ ਵੀਡੀਓ ਬਹੁਤ ਵਧੀਆ ਹੁੰਦੀਆਂ ਨੇ, ਪਰ ਜੇ ਉਹਨਾਂ ਦੇ ਕਮੈਂਟ ਦੇਖੇ ਜਾਣ 400, 500 ਜਾਂ ਉਹਨਾਂ ਦੇ ਸ਼ੇਅਰ ਦੇਖੇ ਜਾਣ 10 ਤੋਂ 12। ਉਹ ਵਿਅਕਤੀ ਮੈਨੂੰ 20 ਤੋਂ 25 ਮਿਲ ਗਏ ਜਿਨ੍ਹਾਂ ਨੇ ਇਹ ਗੱਲ ਕਹੀ ਆ, ਪਰ ਸ਼ੇਅਰ ਨਹੀਂ ਕਦੇ ਕੀਤੀ ਉਹਨਾਂ ਨੇ ਵੀ। ਅਸੀਂ ਚੰਗੀ ਚੀਜ਼ ਨੂੰ ਪ੍ਰਮੋਟ ਨਹੀਂ ਕਰਦੇ, ਚੰਗੀ ਚੀਜ਼ ਨੂੰ ਸਪੋਰਟ ਨਹੀਂ ਕਰਦੇ, ਇਸੇ ਕਰਕੇ ਅਸੀਂ ਪਿਛੜ ਰਹੇ ਹਾਂ। ਚੰਗਾ ਮੈਟਰ, ਚੰਗਾ ਵਿਅਕਤੀ ਤਾਂ ਪਿੱਛੇ ਜਾ ਰਿਹਾ ਕਿਉਂਕਿ ਅਸੀਂ ਸਾਥ ਨਹੀਂ ਦਿੰਦੇ। ਸਾਥ ਦੇਣਾ ਸ਼ੁਰੂ ਕਰੀਏ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜਿਨ੍ਹਾਂ ਨੇ ਮੈਨੂੰ ਮੌਕਾ ਦਿੱਤਾ। ਜੇ ਕੋਈ ਗਲਤੀ ਭੁੱਲ ਚੁੱਕ ਹੋ ਗਈ ਹੋਊਗੀ, ਮਾਫ ਚਾਹੁੰਦਾ, ਕਿਉਂਕਿ ਮੈਂ ਬਹੁਤ ਛੋਟਾ ਤੁਹਾਡੇ ਕੋਲੋਂ, ਤੁਸੀਂ ਸਾਰੇ ਮੇਰੇ ਤੋਂ ਵਿਦਵਾਨ ਹੋ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਹੁਣ ਪਹਿਲੇ ਤਾਂ ਅਜੇ ਵੀਰ ਸਿੰਘ ਜੀ ਲਾਲਪੁਰੀ, ਉਹਨਾਂ ਦੇ